ਜੇ ਤੁਸੀਂ ਸਫਲ ਹੋਣਾ ਚਾਹੁੰਦੇ ਹੋ ਨਾ, ਤੇ ਫਿਰ ਲਗਾਤਾਰ ਮਿਹਨਤ ਕਰੋ, ਆਪਣੇ ਕੰਮ ਵਿੱਚ ਧਿਆਨ ਰੱਖੋ ਤੇ ਹਿੰਮਤ ਨਾ ਹਾਰੋ। ਲਗਾਤਾਰ ਆਪਣੇ ਕੰਮ ਤੇ ਡਟੇ ਰਹੋ, ਵੱਧ ਮਿਹਨਤ ਕਰੋ, ਆਪਣੀ ਮੰਜ਼ਿਲ ਵੱਲ ਵਧਦੇ ਜਾਓ ਤੇ ਲੋਕਾਂ ਦੀਆਂ ਗੱਲਾਂ ਵੱਲ ਧਿਆਨ ਨਾ ਦਿਓ ਕਿ ਤੁਹਾਡੇ ਬਾਰੇ ਲੋਕ ਕੀ ਕਹਿੰਦੇ ਨੇ। ਲੋਕਾਂ ਦਾ ਕੰਮ ਹੈ ਉਹਨਾਂ ਕੁਝ ਨਾ ਕੁਝ ਕਹਿੰਦੇ ਰਹਿਣਾ, ਉਹ ਤੇ ਸਾਰੀ ਉਮਰ ਤੁਹਾਨੂੰ ਕੁਝ ਨਾ ਕੁਝ ਕਹਿੰਦੇ ਰਹਿਣਗੇ। ਲੋਕਾਂ ਦੀਆਂ ਗੱਲਾਂ ਵੱਲ ਧਿਆਨ ਦਿਓਗੇ ਤੇ ਆਪਣੇ ਰਸਤੇ ਤੋਂ ਭਟਕ ਜਾਓਗੇ, ਮੰਜ਼ਿਲ ਤੋਂ ਖੁੰਝ ਜਾਓਗੇ। ਬਸ ਤੁਸੀਂ ਮਸਤ ਹਾਥੀ ਦੀ ਚਾਲ ਤੁਰੋ। ਹਾਥੀ ਜਦੋਂ ਰਸਤੇ ਤੇ ਤੁਰਦਾ ਹੈ ਨਾ, ਉਹਨੂੰ ਦੇਖ ਕੇ ਕੁੱਤੇ ਬਥੇਰੇ ਭੌਂਕਦੇ ਨੇ, ਪਰ ਉਹਨੇ ਕੁੱਤਿਆਂ ਦੇ ਭੌਂਕਣ ਵੱਲ ਕਦੇ ਖਿਆਲ ਨਹੀਂ ਦਿੰਦਾ, ਉਹ ਤੇ ਆਪਣੀ ਚਾਲ ਤੁਰਦਾ ਰਹਿੰਦਾ ਹੈ। ਬਸ ਇਸੇ ਤਰ੍ਹਾਂ ਲਗਾਤਾਰ ਮਿਹਨਤ ਕਰੋ, ਡਟ ਕੇ ਆਪਣੀ ਮੰਜ਼ਿਲ ਵੱਲ ਵਧਦੇ ਜਾਓ ਤੇ ਇੱਕ ਦਿਨ ਮੰਜ਼ਿਲ ਜ਼ਰੂਰ ਪ੍ਰਾਪਤ ਹੋਏਗੀ। ਕਹਿੰਦੇ ਨੇ ਇੱਕ ਪਿੰਡ ਵਿੱਚ ਖੂਹ ਸੀ ਤੇ ਖੂਹ ਵਿੱਚ ਇੱਕ ਡੱਡੂ ਰਹਿੰਦਾ ਸੀ। ਉੱਥੋਂ ਹਰੇਕ ਲੰਘਣ ਵਾਲਾ, ਆਉਣ ਜਾਣ ਵਾਲਾ, ਔਰਤ ਮਰਦ ਵੱਟਾ ਚੁੱਕਣਾ ਤੇ ਖੂਹ ਵਿੱਚ ਸੁੱਟਣਾ। ਉਹ ਵੱਟਾ ਕਦੇ ਖੂਹ ਖੂਹ ਵਿੱਚ ਜਿਹੜਾ ਡੱਡੂ ਰਹਿੰਦਾ ਸੀ, ਕਦੇ ਉਹਦੇ ਸਿਰ ਤੇ ਲੱਗਣਾ, ਕਦੇ ਉਹਦੇ ਪੇਟ ਤੇ ਲੱਗਣਾ, ਪਰ ਉਹ ਵੱਟਿਆਂ ਦੇ ਜ਼ਰੀਏ ਬਾਹਰ ਨਿਕਲਣ ਦੀ ਕੋਸ਼ਿਸ਼ ਕਰਦਾ ਰਿਹਾ। ਲੋਕੀ ਵੱਟੇ ਮਾਰਦੇ ਰਹੇ। ਕਹਿੰਦੇ ਲੋਕਾਂ ਨੇ ਵੱਟੇ ਸੁੱਟ-ਸੁੱਟ ਕੇ ਖੂਹ ਭਰ ਦਿੱਤਾ, ਪਰ ਉਹਨਾਂ ਵੱਟਿਆਂ ਦੇ ਰਾਹੀਂ ਜਦੋਂ ਉਹ ਡੱਡੂ ਖੂਹ ਵਿੱਚੋਂ ਬਾਹਰ ਨਿਕਲ ਆਇਆ ਤੇ ਉਹ ਆਜ਼ਾਦ ਹੋ ਗਿਆ ਹਮੇਸ਼ਾ ਲਈ। ਇਹ ਤੇ ਇੱਕ ਕਹਾਣੀ ਏ, ਉਹਨੇ ਹਿੰਮਤ ਨਹੀਂ ਹਾਰੀ। ਇਸੇ ਤਰ੍ਹਾਂ ਤੁਸੀਂ ਲਗਾਤਾਰ ਮਿਹਨਤ ਕਰੋ, ਆਪਣੇ ਕੰਮ ਵਿੱਚ ਧਿਆਨ ਦਿਓ। ਲੋਕ ਜੋ ਕਹਿੰਦੇ ਨੇ ਕਹੀ ਜਾਣ, ਬਸ ਤੁਸੀਂ ਆਪਣੀ ਮਿਹਨਤ ਕਰੋ ਤੇ ਮੰਜ਼ਿਲ ਤੇ ਜ਼ਰੂਰ ਪਹੁੰਚੋਗੇ।